ਅੰਮ੍ਰਿਤਪਾਲ ਸਿੰਘ ਜੀ ਵਰਗੇ, ਭਾਈ ਗੁਰਚਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜਿਹੜੇ ਫਰੀਦਕੋਟ ਤੋਂ ਭਾਈ ਬੇਅੰਤ ਸਿੰਘ ਜੀ ਦੇ ਸਪੁੱਤਰ ਖੜ੍ਹੇ ਨੇ, ਇਹਨਾਂ ਸਿੰਘਾਂ ਦੀ ਸਪੋਰਟ ਕਰੀਏ, ਇਹਨਾਂ ਸਿੰਘਾਂ ਦੇ ਨਾਲ। ਸਤਿ ਸ੍ਰੀ ਅਕਾਲ। ਇਹਨਾਂ ਸਿੰਘਾਂ ਦੀ ਸਪੋਰਟ ਦੇ ਨਾਲ ਹੀ ਪੰਜਾਬ ਦੇ ਵਿੱਚ ਖਾਲਸਾ ਰਾਜ ਕਾਇਮ ਹੋ ਸਕਦਾ ਹੈ। ਜਦੋਂ ਖਾਲਸਾ ਰਾਜ ਕਾਇਮ ਹੋ ਜਾਏਗਾ, ਫਿਰ ਕਿਸੇ ਪ੍ਰਕਾਰ ਦੀ ਕਿਸੇ ਨੂੰ ਕਮੀ ਨਹੀਂ ਰਹੇਗੀ। ਇਹਨਾਂ ਲੀਡਰਾਂ ਦੇ ਮਗਰ ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਤੇ ਆਸ ਰੱਖਾਂਗੇ, ਇਹਨਾਂ ਲੀਡਰਾਂ ਮਗਰ ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਅਸੀਂ ਮੰਗਣਾ ਕਿਹਦੇ ਕੋਲੋਂ ਹੈ? ਅਸੀਂ ਬੰਦੇ ਕੋਲੋਂ ਮੰਗਣ ਦਾ ਯਤਨ ਕਰਦੇ ਹਾਂ। ਮੰਗਣਾ ਉਸ ਅਕਾਲ ਪੁਰਖ ਪਾਤਸ਼ਾਹ ਤੋਂ ਮੰਗੀਏ, ਜਿਹੜਾ ਮੰਗ ਕੇ ਕਦੇ ਇਤਰਾਜ਼ ਨਹੀਂ ਕਰਦਾ, ਕਦੇ ਸੁਣਾਉਂਦਾ ਨਹੀਂ, ਇਹ ਗਿਣਾਉਂਦਾ ਨਹੀਂ ਵੀ ਤੈਨੂੰ ਮੈਂ ਦਾਤਾਂ ਕਿੰਨੀਆਂ ਦਿੱਤੀਆਂ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਬੇਅੰਤ ਪ੍ਰਕਾਰ ਦੀਆਂ ਦਾਤਾਂ ਦਿੱਤੀਆਂ ਨੇ। ਸੋ ਅਜਿਹੇ ਸਿੰਘਾਂ ਦੇ ਮਗਰ ਲੱਗੀਏ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਤੱਕ ਕੇ ਖੜ੍ਹੇ ਨੇ। ਸੋ ਮੇਰੇ ਨਾਲ ਮੇਰੇ ਮਗਰ ਜੈਕਾਰੇ ਦਾ ਜਵਾਬ ਦਿਓ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ! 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 ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ! ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ! ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ! ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ! ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ! ਬੋਲੇ ਸੋ ਨਿਹਾਲ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।